ਠੀਕ ਆ। ਹੈਲੋ ਜੀ, good morning, good evening, good afternoon, ਸਤਿ ਸ਼੍ਰੀ ਅਕਾਲ ਸਾਡੇ ਵੱਲੋਂ ਸਾਰਿਆਂ ਨੂੰ। ਤੇ ਅੱਜ ਦੇ ਵਲੌਗ ਦੀ ਸ਼ੁਰੂਆਤ ਆਪਾਂ ਕਰਨ ਲੱਗੇ। ਟਾਈਮ ਹੋ ਚੁੱਕਾ ਹੈ ਸਵੇਰ ਦਾ ਪੂਰੇ ਬਾਰਾਂ ਵਜੇ ਦਾ, ਤੇ ਹੁਣ ਨਾ ਪਤਾ ਨਹੀਂ ਕਿਉਂ ਬਾਰਾਂ ਵਜੇ ਵਲੌਗ ਦੀ ਸ਼ੁਰੂਆਤ ਹੁੰਦੀ ਆ। ਸਵੇਰੇ ਭੱਜੋ ਭਜਾਈ ਦੇ ਕੰਮ ਹੁੰਦੇ ਜ਼ਿਆਦੇ, ਤੇ ਉਦੋਂ ਆਖੀਦਾ ਵੀ ਚਲੋ ਵਿਹਲੇ ਬਹਿ ਕੇ ਫੇਰ ਹੀ ਵਲੌਗ ਦੀ ਸ਼ੁਰੂਆਤ ਕਰਦੇ। ਟਾਈਮ ਹੋ ਚੁੱਕਾ ਸਵੇਰ ਦਾ ਬਾਰਾਂ ਵਜੇ ਦਾ, ਤੇ ਅੱਜ ਬਹੁਤ ਹੀ ਜ਼ਿਆਦੀ ਹਵਾ ਚੱਲਣ ਦੀ, ਬੱਦਲ ਹੋਇਆ ਪਿਆ ਤੇ ਠੰਡ ਫੇਰ ਐਂ ਲੱਗਦਾ ਜਿਵੇਂ ਮੁੜ ਕੇ ਵਾਪਸ ਆ ਜਾਣੀ ਹੁੰਦੀ ਆ, ਹਨਾ? ਹਾਂ,
ਅਸੀਂ ਦੋਵਾਂ ਜੀਆਂ ਤੇਰੀ ਸੀਟੀ ਸੁਣੀ ਐ।
ਆਹੋ, ਉਨਕਾ ਤੇਰੀਆਂ ਸੀਟੀਆਂ ਵੱਜਣ ਡੀਆਂ।
ਸੀਟੀ ਬੜੀ ਵੱਜਣ ਡਈ।
ਅੱਛਾ ਠੀਕ। ਅਸੀਂ ਖਾ ਲਈ ਰੋਟੀ ਤੇ ਗਵਾਂਢੀਆਂ ਦੇ ਘਰੇ ਚੀਜ਼ ਬਣਨ ਡਈ ਆ ਤੇ ਸਾਡੇ ਨੱਕਾਂ ਨੂੰ ਸਮੈਲਾਂ ਪਹਿਲਾਂ ਚੜ ਗਈਆਂ ਹੈ। ਜਗਰੂਪ ਨੇ ਕੀ ਆਂਦੇ ਹੁੰਦੇ, ਪਿੰਡ ਬੱਝਾ ਨਹੀਂ ਮੰਗਣ ਵਾਲੇ ਪਹਿਲਾਂ ਤਿਆਰ, ਤੇ ਉਧਰ ਆਪਦੀ ਮੰਗ ਰੱਖ ਵੀ ਦਿੱਤੀ ਆ ਵੀ ਅਸੀਂ ਚੌਲ ਬਣਾਏ ਲੂਣ ਵਾਲੇ। ਕੀ ਕਰ ਪੈ ਗਏ ਲੰਮੇ? ਤੇ ਅੱਜ ਨਾ ਫੇਰ ਠੰਡ ਹੋ ਗਈ, ਬੱਦਲ ਬੱਦਲ ਜਿਹਾ ਹੋਣ ਦਾ ਕਰਕੇ ਨਾ ਫੇਰ ਠੰਡ ਆ ਗਈ ਜਾਪਦੀ। ਤੇ ਸਾਨੂੰ ਆ ਵਿਆਹ ਸੈਚਰਡੇ ਸੰਡੇ ਮੰਡੇ ਨੂੰ, ਤੇ ਇਹ ਆ ਗਈ। ਹੁਣ ਵਾਹਿਗੁਰੂ ਕਿਰਪਾ ਹੀ ਰੱਖਣ, ਮੀਂਹ ਮੂੰਹ ਨਾ ਆਵੇ। ਜੇ ਮੀਂਹ ਪੈ ਗਿਆ ਫੇਰ ਠੰਡ ਹੋ ਜਾਣੀ, ਤੇ ਠੰਡ ਦਾ ਕਰਕੇ ਮੈਨੂੰ ਨਾ, ਚਲੋ ਮੇਰੇ ਤੇ ਹੈਗੀਆਂ ਜੈਕਟਾਂ ਜੁਕਟਾਂ ਕੋਟੀਆਂ ਕੁਟੀਆਂ ਮੈਂ ਤੇ ਲਈਆਂ, ਮੇਰਾ ਤੇ ਸਰ ਜਾਣਾ, ਤੇ ਫਿਰ ਪ੍ਰਭ ਦੀ ਨਹੀਂ ਹੈਗੀ, ਪ੍ਰਭ ਦੀ ਲੈਣੀ ਪੈਣੀ ਆ। ਤੇ ਇੱਕ ਦਿਨ ਦੇ ਵਾਸਤੇ ਤੁਹਾਨੂੰ ਪਤਾ ਹੁਣ ਠੰਡ ਤੇ ਚਲੇ ਗਈ ਆਲਮੋਸਟ, ਬਸ ਇਹੋ ਜੇ ਕਿਤੇ ਬਾਰਿਸ਼ ਹੋ ਗਈ ਤੇ ਉਹਦਾ ਕਰਕੇ ਠੰਡ ਵਾਪਸ ਆਉਣੀ, ਅਦਰਵਾਈਜ਼ ਨਹੀਂ। ਤੇ ਮੈਂ ਤੇ ਕਹਿੰਦੀ ਹਾਂ ਰੱਬਾ ਮੀਂਹ ਮੂੰਹ ਨਾ ਹੀ ਆਵੇ ਤੇ ਚੰਗਾ, ਇੱਦਾਂ ਹੀ ਮੌਸਮ ਰਵੇ। ਤੇ ਆਪਾਂ ਪੰਜਾਬੀਆਂ ਨੂੰ ਕਿੱਡੀ ਗੰਦੀ ਆਦਤ ਹੁੰਦੀ, ਮੀਂਹ ਮੂੰਹ, ਰੋਟੀ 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 ਰੂਟੀ, ਪਾਣੀ ਪੂਣੀ, ਚਾਹ ਚੂਹ, ਆਹ ਮਤਲਬ ਕਿ ਆਪਾਂ ਵਰਡ ਜਿਹੜਾ ਯੂਜ਼ ਕਰਨਾ ਹੀ ਕਰਨਾ, ਇੱਕ ਦੇ ਨਾਲ ਦੂਜਾ ਜਿਹੜਾ ਵਰਡ ਯੂਜ਼ ਕਰਨਾ ਹੀ ਕਰਨਾ। ਤੇ ਉਧਰ ਆਪਣੀ ਸਨੋਈ ਮੈਡਮ ਬੈਠੀ ਆ, ਪ੍ਰਭ ਗਿਆ ਸਕੂਲ, ਜਗਰੂਪ ਜਾ ਕੇ ਪੈ ਗਏ ਅੰਦਰ ਲੰਮੇ, ਉਹ ਗਏ ਸੌਂ, ਤੇ ਰੋਟੀ ਲਈ ਆਪਾਂ ਖਾ। ਤੇ ਹੁਣ ਆਪਾਂ ਵੇਖਦੇ ਆ ਅੱਗੇ ਦਾ ਵਲੌਗ ਕੰਟੀਨਿਊ ਰੱਖਾਂਗੇ ਤੇ ਮਿਲਦੇ ਹਾਂ ਤੁਹਾਨੂੰ ਥੋੜੀ ਦੇਰ ਬਾਅਦ। ਉਧਰ ਇੱਕ ਹੋਰ ਲੰਗਰ ਲੱਗਾ ਜੀ, ਸਿਲਾਈ ਵਾਲਾ, ਸੂਟ ਵਾਲਾ, ਕੋਟੀ ਵਾਲਾ। ਸਨੋਈ ਕਿੱਥੇ ਆ? ਨੋਈ ਸਨੋਈ ਸਨੋਈ ਬਾਹਰ ਕੌਣ ਆਇਆ? ਚਾਹ ਪੀਣੀ ਆ? ਹੁਣ ਸਨੋਈ ਨੂੰ ਪਤਾ ਲੱਗਿਆ ਵੀ ਅਸੀਂ ਬਿਸਕੁਟ ਖਾਣ ਲੱਗੇ ਤੇ ਸਨੋਈ ਹੁਣੀ ਪਧਾਰ ਚੁੱਕੇ ਨੇ। ਹਾਏ,
ਬੂਹਾ ਗਿਆ ਖੋਲ।
ਖੁੱਲ ਗਿਆ ਬਸ, ਆਉਣ ਹੀ ਵਾਲਾ ਦਸ ਮਿੰਟਾਂ ਤੱਕ ਪ੍ਰਭ। ਟੈਨਸ਼ਨ ਨਾ ਲੈ ਤੂੰ, ਹੁਣੇ ਬੰਦ ਕਰ ਦੇਣਾ ਆਪਾਂ। ਚਾਹ ਪੀਏ, ਚਾਹ ਪੀਓ, ਚਾय ਪੀਓ। ਯਾਰ ਸਾਡੇ ਬੂਟਿਆਂ ਨੂੰ ਪਾਣੀ ਪਾਉਣ ਵਾਲਾ ਸਾਰਿਆਂ ਨੂੰ ਕਰੀਆਂ ਚੰਗੀ ਤਰ੍ਹਾਂ ਵਿਚਾਰਿਆਂ ਨੂੰ ਨਵਾਉਣ ਵਾਲੇ ਹੋਏ ਆ। ਹੂੰ
ਹੈਂ, ਸਾਡੇ ਤੇ ਆਪ ਧੋਣ ਵਾਲੀ, ਤੈਨੂੰ ਕੀ ਕਵਾਂ।
ਬੂਟੇ। ਹਾਂ, ਤੂੰ ਤੇ ਮੇਰੇ ਨਾਲ ਹੀ।
ਨਾਲ ਹੀ ਆ।
ਦੇਖੀ ਵੱਡਾ ਹੈਡਸ਼ਾਟ। ਓ ਤੇਰੀ ਜਾ, ਮੇਰੀ ਬੇਇੱਜ਼ਤੀ ਕਰਾ ਕੇ ਰੱਖਦੀ ਸੁਣਾਇਆ। ਸੁਣਾਈ ਕੈਚ ਬੜਾ ਵਧੀਆ ਕਰਦੀ ਬਿਸਕੁਟ।
ਤੇ ਉਹ ਫੋਨ ਫੋਨ ਕਰਦਾ।
ਨਹੀਂ ਸੁਣਾਈ, ਕੌਣ ਆਇਆ ਬਾਹਰ? ਵੇਖ ਜਾ, ਵੇਖ ਗਿਆ। ਮੋਟਰਸਾਈਕਲ ਵੀ ਆ ਗਈ ਆਪਣਾ ਮੈਨੂੰ ਲੱਗਦਾ।
ਹੂੰ।
ਸੁਣਾਈ ਭੱਜੀ ਭੱਜੀ। ਸੁਣਾਈ ਸੁਣਾਈ ਸੁਣਾਈ, ਇੱਕ ਦੋ ਤਿੰਨ।
ਹੂੰ। ਕਿੰਨੇ ਕਿੰਨੇ ਹੋਏ ਹੋਣਗੇ, ਕਿੰਨੇ?
ਨਹੀਂ, ਭੱਜ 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 ਭੱਜ। ਇਹ ਆ ਗਈ।
ਫਿਰ ਏਦਾਂ ਕਰਿਓ, ਏਟੀਐਮ ਚੋਂ ਆਣ ਕੇ ਕਢਾ ਲਾਂਗੇ, ਫਿਰ ਸਵੇਰੇ ਗੁਰਲਾਲ ਨੂੰ ਫੜਾ ਦਾਂਗੇ।
ਹਾਏ, ਅੱਜ ਸਵੈਟਰ ਵੀ ਲਾ ਲਿਆ। ਕੱਲ ਦਸਤਾਨੇ ਪਾਏ ਤੇ ਅੱਜ ਸਵੈਟਰ ਵੀ ਲੱਥ ਗਿਆ। ਵਾਹ। ਇਹ ਨਾ ਉਹਨੇ ਉਹਨੂੰ ਨਾਸਤਾ ਨਾਸਤਾ ਹੀ ਉਹਨੂੰ, ਨਾਸਤਾ ਹੀ, ਨਾਸਤਾ ਹੀ,
ਫਿਰ ਸਵੇਰੇ ਗੁਰਲਾਲ ਨੂੰ ਫੜਾ ਦਾਂਗੇ। ਓਕੇ।
ਰਹਿ ਗਈ ਆ, ਰਹਿ ਗਈ ਆ।
ਨਾਸਤਾ ਹੀ ਉਹਨੂੰ।
ਆਹੋ, ਰਹਿ ਗਈ ਆ, ਮਰ ਗਈ ਆ।
ਰਹਿ ਗਈ ਆ, ਐਂਡ ਹੀ ਆ, ਬਸ ਖਤਮ ਹੀ ਕਹਾਣੀ, ਐਂਡ ਹੀ ਆ।
ਮਰ ਗਈ।
ਪਾਪਾ ਤੇਰਾ ਡਿਊਟੀ ਚਲੇ ਗਏ ਅੰਮ੍ਰਿਤਸਰ।
ਕਿਹੜੀ? ਤੇ ਮੋਟਰਸਾਈਕਲ
ਮੈਂ ਕਿਹੜੀ?
ਮੋਟਰਸਾਈਕਲ ਹੋਵੇ ਉੱਥੇ।
ਕਿੱਥੇ?
ਉਹ ਪਰੇ ਅੰਕਲ ਤੋਂ ਗੁਰਦਾਰੇ ਨਾ ਉਹਨੂੰ ਕਾਹਤੋਂ ਲੱਤਾਂ ਮਰਵਾਈ ਜਾਂਦਿਆਂ ਵਾ?
ਉੱਥੇ ਕੀ ਜਾਤਾ?
ਉਹ ਚੜਾ ਕੇ ਆਏ ਸੀਗੇ। ਹਾਏ ਹਾਏ, ਪਰੇ ਲੈ ਜਾ ਇਹਨੂੰ।
ਮੈਂ ਬਹੁਤ ਡਾਇਰੈਕਟ ਫਲਾਈਟ ਸੀ।
ਹੈਲੋ।
ਆ ਉਹ ਚੜਾ ਕੇ ਗਿਆ ਭਰਾਵਾ, ਲੇਟ ਹੋ ਗਏ।
ਨਹੀਂ, ਉਹ ਕੀ ਕਹਿੰਦੇ
ਅੱਛਾ ਫੇਰ
ਠਾਉਣਾ ਸੀਗਾ ਮੈਂ, ਉਹਨਾਂ ਨੇ ਇੱਕ ਵਜੇ ਕਿਹਾ ਤੇ ਮੈਂ ਠਾਇਆ ਦੋ ਵਜੇ।
ਨਹੀਂ ਕਹਿਣਾ। ਠੀਕ ਆ।
ਤੇ ਫਿਰ ਤੈਨੂੰ ਪਤਾ ਫਿਰ ਧੀ ਦੀ ਭੈਣ ਦੀ ਹੋ ਗਈ,
ਕਿਉਂ ਗਾਲ
ਨਹੀਂ, ਕਿਉਂ ਨਾ ਟੂਰ ਤੇ ਚੱਲ ਜਾਣਾ ਵਾ।
ਫਿਰ ਹੋ ਗਏ ਲੇਟ। ਚਲੋ ਬਹੁ ਕੱਪੜੇ ਲਾਓ। ਅੱਜ ਤੇ ਕੋਟ, ਅੱਜ ਸਵੈਟਰ ਵੀ ਲਾਤਾ। ਕੀ ਗੱਲ, ਗਰਮੀ ਲੱਗਣ ਲੱਗ ਪਈ? ਇੰਨੀ ਠੰਡ, ਕਿੰਨੀ ਹਵਾ ਵਗਣ ਡਈ ਅੱਜ ਤੇ।
ਅੱਜ ਹੈਗੀ ਗਰਮੀ।
ਲੈ ਉਹਨੂੰ ਗਰਮੀ ਲੱਗਣ ਡਈ ਹੈ।
ਅੱਜ ਗਰਮੀ ਹੈਗੀ, ਗਰਮੀ ਆ।
ਹੈਗੀ ਗਰਮੀ ਆ ਹੈਗੀ।
ਇੰਨੀ ਹਵਾ ਵਗਣ ਡਈ, ਕਿੰਨੀ ਠੰਡ ਅੱਜ।
ਅੱਜ ਗਰਮੀ, ਹਵਾ ਹੀ ਵਗਣ।
ਹਾਂ ਨਾ ਸਤਾ ਯਾਰ, ਆ ਵੇਖ ਨਖਰੇ ਕਰਨ ਲੱਗ ਪਏ। ਕੀ ਕਰਦਾ ਵਾ ਇਹ? ਸੁਣਾਈ, ਉੱਠ ਜਾ ਇੱਥੋਂ, ਉੱਠ ਜਾ।
ਸਨੋਈ, ਮੈਂ ਤੈਨੂੰ ਕੁੱਟ ਦੇਣਾ ਈ।
ਹਾਂ,
ਭਾਬੀ ਤੇ ਤਾਂ ਜਾਣ ਕੇ ਲੱਤਾਂ ਮਾਰੀ ਜਾਂਦੀ।
ਵੈਰ ਕੱਢਦੀ ਆ ਤੇ ਵੀ ਤੇਰੇ ਵਾਂਗੂ ਇਹ ਵੀ ਵੈਰ ਕੱਢਦੀ ਆ, ਛੇੜਦੀ ਆ, ਛੇੜਦੀ ਆ।
ਇਹ ਵੀ ਸਤਾਉਂਦੀ ਆ ਕਿ ਛੇੜਦੀ ਆ, ਛੇੜਦੀ ਆ।
ਹਾਂ ਆ ਉਹ ਲਾ ਉਹਦੇ ਉਧਰ ਜਾਣ ਕੇ ਤੇਰੇ ਉੱਤੇ ਬਿਠਵਾਈ ਉਹਨੇ।
ਮੈਂ ਬਿਠਾਈ, ਬਿਠਵਾਈ,
ਬਿਠਾਈ ਰਹਿਣ ਦੇ, ਬੈਠੀ ਰਹਿਣ ਦੇ ਫਿਰ।
ਆਹੋ, ਜਿਹੜੇ ਤਰੀਕੇ ਨਾਲ ਉਧਰ ਵੇਖ, ਉਧਰ ਕਿੱਦਾਂ ਬੈਠੀ ਉਹਦੇ ਤੇ।
ਆਪੇ ਬੈਠੀ।
ਸੁਣਾਈ, ਚੱਲ ਹੈਂਡ ਹੁੰਡ ਵਾਸ਼ ਕਰਕੇ ਆ ਜਾ, ਭੱਜ ਉਧਰ ਇਹਨੂੰ ਕਰਕੇ ਆਉਣ ਵਾਲੇ।
ਦੰਦੀ ਦੁੰਦੀ ਨਾ ਵਢਾ ਦੀ ਮੇਰੇ ਆ ਮੰਮੀ।
ਲੈ ਲੈ, ਕੀ ਕਰਦਾ ਨਖਰੇ ਜੇ।
ਹਾਂ।
ਮਾਰਦੀ ਹੈ ਲੱਤਾਂ ਵੱਧ।
ਜੇ ਮੇਰੇ ਨੇ ਲੋਂਦਰ ਮਾਰਤੀ ਤੇ ਤੈਨੂੰ ਮੈਂ ਡਾ ਦੇਣੀ। ਇਹ ਤੈਨੂੰ ਦੱਸਤਾ ਹੀ।
ਸਲੋਈ ਚੱਲ ਥੱਲੇ, ਸਲੋਈ ਚੱਲ ਥੱਲੇ, ਚੱਲ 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 ਚੱਲ, ਇਹਦੇ ਮਗਰ ਹੀ। ਲੋ ਗਾਇਸ, ਟਾਈਮ ਹੋ ਗਿਆ ਸ਼ਾਮ ਦਾ ਸਾਢੇ ਛੇ ਵਜੇ ਦਾ ਤੇ ਆਪਾਂ ਹੋ ਗਏ ਹਾਂ ਹੁਣੇ ਫ੍ਰੀ। ਮੈਂ ਬੱਚੇ ਚਲੇ ਗਏ ਸੀਗੇ ਤੇ ਜਗਰੂਪ ਉਹ ਗਏ ਨੇ ਡਿਊਟੀ ਤੇ ਪ੍ਰਭ ਪਤਾ ਨਹੀਂ ਕਿੱਧਰ ਚਲੇ ਗਿਆ। ਮੈਂ ਉਹਦੀ ਵੇਟ ਕਰਨ ਡਈ ਆ। ਮੈਨੂੰ ਮੈਂ ਤਾਂ ਸੋਚਿਆ ਕਿ ਅੰਦਰ ਬੈਠਾ ਪੜਨ ਦਿਆ ਵਾ ਤੇ ਪਰ ਜਵਾਕ ਵੱਲੋਂ ਇਦਾਂ ਹੀ ਕਰਦੇ, ਪਤਾ ਨਹੀਂ ਕਿੱਧਰ ਪਹੁੰਚ ਜਾਂਦੇ ਮਿੰਟੋ ਮਿੰਟ। ਤੇ ਹੁਣ ਬਾਹਰ ਪੂਰਾ ਹੋ ਗਿਆ ਹਨੇਰਾ, ਦੇਖ ਸਕਦੇ ਜੇ ਤੁਸੀਂ ਐਂ ਚੰਗੀ ਤਰ੍ਹਾਂ। ਤੇ ਅੱਜ ਮੈਂ ਇੱਕ ਵੀਡੀਓ ਪਾਈ ਸੀ ਕਿ ਜਿਹਦੇ ਟੌਪਿਕ ਤੇ ਆਪਾਂ ਗੱਲ ਕਰਦੇ ਹਾਂ ਕਿ ਹਨਾ ਕੁੜੀਆਂ ਵੱਲੋਂ ਕੀ ਆ ਨਾ ਤੇ ਘਰ ਦਾ ਸਾਰਾ ਕੰਮ ਕਰਦੀਆਂ, ਠੀਕ ਆ, ਪੇਕੇ ਵੀ ਤੇ ਸਹੁਰੇ ਆ ਕੇ ਵੀ। ਆਪਾਂ ਔਰਤਾਂ ਨੂੰ ਕਦੀ ਵੀ ਘਰ ਦੇ ਵਿੱਚ ਜ਼ਿੰਮੇਵਾਰੀਆਂ ਤੋਂ ਭੱਜਣ ਦਾ ਮੌਕਾ ਨਹੀਂ ਮਿਲਦਾ। ਘਰੇ ਆਪਾਂ ਨਾ ਪੇਕੇ ਘਰ ਜਦੋਂ ਹੁੰਦੀਆਂ ਨਾ ਕੁੜੀਆਂ, ਤੇ ਆਪਣਾ ਬਹਾਨਾ ਮਾਰ ਕੇ ਵੀ ਮਤਲਬ ਕਿ ਕੰਮ ਤੋਂ ਬਚ ਜਾਂਦੀਆਂ ਹਨਾ, ਮੰਮੀ ਮੈਂ ਠੀਕ ਨਹੀਂ ਆ, ਮੰਮੀ ਆਪੇ ਕਰ ਲਓ, ਮੰਮੀ ਤੁਹਾਡੇ ਤੋਂ ਹੁੰਦਾ ਨਹੀਂ ਆ, ਮੰਮੀ ਤੁਸੀਂ ਮੈਨੂੰ ਕਾਹਤੋਂ ਆਂਦੇ ਰਹਿੰਦੇ, ਹਰੇਕ ਕੰਮ ਮੈਂ ਹੀ ਕਰਾਂ, ਮੈਂ ਹੀ ਕਰਾਂ। ਤੇ ਜਦੋਂ ਆਪਾਂ ਸਹੁਰੇ ਘਰੇ ਹੁੰਦੀਆਂ ਨਾ, ਤੇ ਆਪਾਂ ਨੂੰ ਇਹ ਬਹਾਨਾ ਮਾਰਨ ਦੀ ਵੀ ਕੀ ਕਹਿੰਦੇ ਹੁੰਦੇ, ਇਹ ਬਹਾਨਾ ਵੀ ਨਹੀਂ ਆਪਣਾ ਚੱਲਦਾ। ਜਦੋਂ ਜਿਹੜੇ ਕੰਮ ਜਿਹੜੇ ਆਪਣੇ ਹੱਥਾਂ ਤੇ ਪਏ ਹੁੰਦੇ ਆ ਨਾ, ਤੇ ਉਹ ਆਪਾਂ ਨੂੰ ਹੀ ਕਰਨੇ ਪੈਂਦੇ ਆ। ਆਪਾਂ ਜਦੋਂ ਬਿਮਾਰ ਵੀ ਹੋਈਏ ਨਾ, ਉਹ ਵੀ ਆਪਾਂ ਨੂੰ ਟੈਨਸ਼ਨ ਲੱਗੀ ਹੁੰਦੀ ਹੈ ਕਿ ਆਪਣੇ ਆਹ ਵਾਲੇ ਕੰਮ ਜਿਹੜੇ ਪਏ ਆ। ਬਿਮਾਰ ਹੋਣ ਵਾਸਤੇ ਵੀ ਨਾ ਜਿਗਰਾ ਚਾਹੀਦਾ। ਜਿਹੜੀਆਂ ਕੁੜੀਆਂ ਮਤਲਬ ਕਿ ਜਿਹੜੀਆਂ ਲੇਡੀਜ਼ ਬਿਮਾਰ ਹੁੰਦੀਆਂ ਨਾ, ਉਹਨਾਂ ਵਿਚਾਰੀਆਂ ਨੂੰ ਪਤਾ ਹੁੰਦਾ ਉਹਨਾਂ ਦੇ ਘਰ ਦਾ ਕਿੰਨਾ ਕੰਮ ਜਿਹੜਾ ਵਾ ਉਹ ਵਿਗੜ ਜਾਂਦਾ ਹੈ। ਕਿਉਂਕਿ ਜਦੋਂ ਕਿ ਆਪਾਂ ਬਿਮਾਰ ਹੋ ਜਾਂਦੇ ਹਾਂ, ਹੁਣ ਲਾਈਕ ਲਾ ਲਓ ਕਿ ਮੈਂ ਹੀ ਪਿੱਛੇ ਜੇ ਮੇਰੀ ਲੈਗ ਲੱਤ ਦਰਦ ਹੋਣ ਲੱਗ ਗਈ ਸੀ ਹੈ ਨਾ, ਤੇ ਮੈਂ ਕਿੰਨਾ ਮੇਰੇ ਘਰ ਦਾ ਕੰਮ ਜਿਹੜਾ ਸੀਗਾ ਉਹ ਮਤਲਬ ਕਿ ਬੇਸ਼ੱਕ ਮੰਮੀ ਆਏ ਸੀਗੇ ਜਿਹੜੇ, ਪਰ ਆਪਣੇ ਘਰ ਦਾ ਕੰਮ ਜਿਹੜਾ ਆਪਾਂ ਆਪ ਕਰਨਾ ਨਾ, ਉਹ ਕੋਈ ਨਹੀਂ ਕਰ ਸਕਦਾ। ਤੇ ਮੰਮੀ ਵਿਚਾਰੇ ਆਏ, ਉਹ ਦੋ ਦਿਨ ਰਹਿ ਜਾਣਗੇ, ਚਾਰ ਦਿਨ ਰਹਿ ਜਾਣਗੇ, ਆਪਣਾ ਘਰ ਛੱਡ ਕੇ ਕੋਈ ਵੀ ਇੰਨੇ ਦਿਨ ਨਹੀਂ ਆਉਂਦਾ ਹੈ ਨਾ। ਤੇ ਕੋਈ ਵੀ ਇੰਨੇ ਦਿਨ ਕਿਸੇ ਦੇ ਘਰ ਦਾ ਕੰਮ ਨਹੀਂ ਕਰ ਸਕਦਾ, ਕਿਸੇ ਦੇ ਘਰ ਨਹੀਂ ਸਾਂਭ ਸਕਦਾ। ਬੇਸ਼ੱਕ ਅਗਲਾ ਭਾਵੇਂ ਵਿਚਾਰਾ ਜਿੰਨੀ ਮਰਜ਼ੀ ਕੋਸ਼ਿਸ਼ ਕਰੇ, ਪਰ ਨਹੀਂ ਹੈ ਨਾ, ਆਪਦੇ ਘਰ ਆਪਦੇ ਵਾਲੀ ਗੱਲ ਕਿਸੇ ਤੋਂ ਨਹੀਂ ਬਣਦੀ ਆਪਦੇ ਘਰ ਦੀ। ਤੇ ਬਿਮਾਰ ਜਦੋਂ ਆਪਾਂ ਹੁੰਦੇ ਹਾਂ ਨਾ, ਉਦੋਂ ਆਪਣੇ ਲਈ ਬਹੁਤ ਔਖਾ ਹੁੰਦਾ ਆਪਣਾ ਘਰ ਸੰਭਾਲਣਾ, ਤੇ ਇੱਦਾਂ ਬਹੁਤ ਔਖਾ ਹੋ ਜਾਂਦਾ ਵਾ। ਤੇ ਇਸੇ ਕਰਕੇ ਅੱਜ ਮੈਂ ਇੱਕ ਵੀਡੀਓ ਬਣਾਈ ਸੀਗੀ ਕਿ ਕੁੜੀਆਂ ਹੈ ਨਾ ਪੇਕੇ ਘਰ ਦੇ ਵਿੱਚ ਤੇ ਬਹਾਨੇ ਲਾ ਸਕਦੀਆਂ ਕਿ ਮੰਮੀ ਮੈਂ ਠੀਕ ਨਹੀਂ, ਮੈਂ ਆਹ ਕੰਮ ਨਹੀਂ ਕਰਨਾ, ਤੇ ਸਹੁਰੇ ਘਰ ਵਿੱਚ ਬਿਮਾਰ ਹੋਣ ਬਿਮਾਰ ਹੋਇਆਂ ਵੀ ਸੌ ਵਾਰੀ ਸੋਚਣਾ ਪੈਂਦਾ ਕਿ ਹਾਏ ਆਪਾਂ ਬਿਮਾਰ ਕਿਉਂ ਹੋ ਗਏ, ਬਿਮਾਰ ਹੋ ਕੇ ਵੀ ਆਪਾਂ ਨੂੰ ਸੋਚਣਾ ਪੈਂਦਾ। ਤੇ ਇੱਦਾਂ ਕਰਕੇ ਤੇ ਹੁਣ ਆਪਾਂ ਵੇਖਦੇ ਹਾਂ ਕੀ ਕਰਦੇ ਹਾਂ ਰਸੋਈ ਦੇ ਵਿੱਚ ਜਾ ਕੇ। ਅੱਜ ਆਪਾਂ ਨੂੰ ਸਾਗ ਬਣਿਆ ਆਇਆ ਸੀਗਾ, ਚਲੋ ਮੈਂ ਤੁਹਾਨੂੰ ਦਿਖਾਉਂਦੀ ਹਾਂ ਮੰਮੀ ਹੋਣਾਂ ਦੇ ਕੋਲੋਂ। ਮੰਮੀ ਨੇ ਕੱਲ੍ਹ ਬਣਾਇਆ ਸੀਗਾ ਸਾਗ ਤੇ ਮੈਨੂੰ ਕਹਿੰਦੇ ਸੀ ਆ ਜਾ ਆ ਜਾ, ਬਟ ਮੇਰੇ ਤੋਂ ਨਹੀਂ ਜਾਇਆ ਗਿਆ ਕਿਉਂਕਿ ਟਾਈਮ ਨਹੀਂ ਹੈਗਾ। ਤੁਹਾਨੂੰ ਪਤਾ ਹੁਣ ਉੱਧਰੋਂ ਇੱਕ ਬੱਚਿਆਂ ਦੇ ਪੇਪਰ ਸਟਾਰਟ ਹੋਣ ਵਾਲੇ ਨੇ ਨੈਕਸਟ ਮੰਥ, ਟਵੰਟੀ ਫੋਰ ਫੈਬ ਨੂੰ ਜਿਹੜੇ ਆ ਬੱਚਿਆਂ ਦੇ ਪੇਪਰ ਸਟਾਰਟ ਹੋ ਜਾਣੇ ਤੇ ਮਾਰਚ ਦੀ ਟਵੈਲਵ ਨੂੰ ਖਤਮ ਹੋ ਜਾਣੇ ਆ, ਬਾਰਾਂ ਤਰੀਕ ਨੂੰ। ਤੇ ਫਿਰ ਇਸ ਵਾਰ ਤੇ ਮੈਨੂੰ ਲੱਗਦਾ ਸਾਡੇ ਪਿੰਡ ਜਿਹੜਾ ਮੇਲਾ ਹੁੰਦਾ ਨਾ ਹੋਲਾ ਮਹੱਲਾ, ਉਹ ਵੀ ਨਹੀਂ ਦੇਖਿਆ ਜਾਣਾ ਮੇਰੇ ਤੋਂ, ਕਿਉਂਕਿ ਪੰਦਰਾਂ ਤਰੀਕ ਨੂੰ ਹੋਲਾ ਮਹੱਲਾ ਤੇ ਬਾਰਾਂ ਤਰੀਕ ਨੂੰ ਅੱਧੇ ਬੱਚਿਆਂ ਦੇ ਪੇਪਰ ਖਤਮ ਹੋਣੇ ਤੇ ਦੂਜੇ ਬੱਚਿਆਂ ਦੇ I think ਉਹਨਾਂ ਦੀ ਪਤਾ ਨਹੀਂ, ਮੈਨੂੰ ਲੱਗਦਾ ਕਿ ਅਜੇ ਡੇਟ ਸ਼ੀਟ ਨਹੀਂ ਆਈ ਉਹਨਾਂ ਦਾ, ਅਜੇ ਪਤਾ ਨਹੀਂ ਵੀ ਉਹਨਾਂ ਦੇ ਕਦੋਂ ਪੇਪਰ ਖਤਮ ਹੋਣੇ ਆ। ਤੇ ਚਲੋ ਹੁਣ ਆਪਾਂ ਬਾਹਰ ਦਾ ਤੁਹਾਨੂੰ ਥੋੜ੍ਹਾ ਜਿਹਾ ਮਾਹੌਲ ਚੱਲ ਦਿਖਾਉਂਦੇ, ਬਾਹਰ ਚੱਲਦੇ ਹਾਂ। ਅਮਨ ਪਤਾ ਨਹੀਂ ਕੀ ਕਰਨ ਦੀ ਆ। ਤੇ ਅੱਜ ਸਾਡਾ ਕਾਲੀ ਵੀ ਨਹੀਂ ਆਇਆ। ਕਾਲੀ ਸੁਣਾਈ, ਕਾਲੀ ਨਹੀਂ ਆਇਆ ਨਾ। ਸੁਣਾਈ ਨੂੰ ਕਾਲੀ ਤੇ ਕਾਲੂ ਦੋਵੇਂ ਨਾਮ ਬੜੇ ਯਾਦ ਹੋ ਗਏ ਜੇ। ਦਿਖਾਉਣੀ ਮੈਂ ਤੁਹਾਨੂੰ ਬਾਹਰ। ਪ੍ਰਭ ਪੂਰੀ ਗਲੀ ਖਾਲੀ ਪਈ ਆ, ਪ੍ਰਭ ਪਤਾ ਨਹੀਂ ਕਿੱਧਰ ਚਲੇ ਗਿਆ ਵਾ। ਹੁਣ ਮੈਨੂੰ ਨਾ ਇਹਨੂੰ ਇੱਕ ਵਾਰੀ ਆ ਲੈਣ ਦੇ। ਇਦਾਂ ਜਦੋਂ ਬੱਚੇ ਦੱਸ ਕੇ ਨਹੀਂ ਨਾ ਜਾਂਦੇ, ਉਦੋਂ ਬੜਾ ਗੁੱਸਾ ਚੜਾਉਂਦੇ ਸੀ। ਉਹ ਆ ਰਹੀ ਇੱਕ ਸਾਡੀ ਮੈਡਮ ਕੀਪਾ ਸ਼ਾਇਦ। ਵੇਖਦੀ ਹਾਂ ਪ੍ਰਭ ਪਤਾ ਨਹੀਂ ਕਿੱਧਰ ਗਿਆ ਈ।
ਹੂੰ, ਬੜੇ ਲਿਫਾਫੇ ਭਰੀ ਲਿਆਉਣੀ ਆ ਅੱਜ ਹੈਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਉਹ ਅੱਜ ਚੱਕੀ ਵਾਲੇ ਦੇ ਚੌਲ ਜੇ ਛੱਟਣਾ ਸੀ ਤੇ ਆਂਦੀ ਅੱਜ ਜੁੱਤੀਆਂ ਜੋੜੇ ਜੇ ਲੈ ਜਾ, ਤੇ ਮੈਂ ਕਿਹਾ ਚੱਲ ਕੁੜੀ ਪਾ ਲੂਗੀ ਦੋ ਕੁ ਜੋੜੇ ਚੰਗੇ ਤੇ ਬਾਕੀ ਕਿਸੇ ਨੂੰ ਦੇ ਦਾਂਗੇ ਲੱਗ।
ਅੱਛਾ ਅੱਛਾ, ਵਧੀਆ, ਤੁਸੀਂ ਸੁਣਾਓ?
ਹੋਰ ਹਾਈ ਸਾਢੇ ਪੰਜ ਵਜੇ ਤੇ ਹਨੇਰਾ ਹੋ ਗਿਆ ਸੀ।
ਅੱਛਾ ਅੱਛਾ
ਆਂਦੇ ਚੁਗੇ ਪਏ ਚੌਲ ਤੇ ਮਾੜੇ ਜਿਹੇ ਵੰਡ ਚ ਗਾਰੇ ਤੇ ਰਖਾ ਦੇ ਫਿਰ। ਹੋਰ ਠੀਕ ਠਾਕ ਜੇ?
ਅੱਛਾ ਅੱਛਾ, ਵਧੀਆ ਵਧੀਆ। ਹਾਂ, ਵਧੀਆ।
ਕਰ ਦਿੰਦੇ ਚੇਤੇ।
ਹਾਂ ਤੇ ਵਾਧੂ ਚੰਗੇ ਬੰਦੇ ਨੂੰ ਯਾਦ ਕੀਤਾ ਜਾਂਦਾ ਵਾ ਹਨਾ। ਦੀਦੀ ਠੀਕ ਹੈ, ਠੀਕ ਹੈ। ਦੀਦੀ ਮੇਲੇ ਤੇ ਆਪਣੇ ਘਰੇ ਕੰਮ ਕਰਦੇ ਰਹੇ ਤੇ ਉਹਨਾਂ ਨਾਲ ਮੈਂ ਗੱਲਾਂ ਬਾਤਾਂ ਲੱਗੀ ਸੀਗੀ। ਅਮਨ ਲੱਗਦਾ ਕਿ ਇਦਾਂ ਫੋਨ ਤੇ ਲੱਗੀ ਹੋਈ ਆ। ਤੇ ਹੁਣ ਆਪਾਂ ਦੇਖਦੇ ਕੀ ਕਰਦੇ ਆ। ਉਧਰ ਟੋਸਟਰ ਬਣਾਉਣ ਦੀ ਤਿਆਰੀ ਚੱਲਣ ਦੀ ਵਿੱਚ ਆਪਣੇ ਗੁਆਂਢੀਆਂ ਘਰੇ। ਸਨੋਈ ਨਹੀਂ, ਪ੍ਰਭ ਕਿੱਥੇ ਆ? ਪ੍ਰਭ ਨੂੰ ਆਵਾਜ਼ ਮਾਰ ਕੇ ਲਿਆ। ਸਨੋਈ, ਸਨੋਈ, ਪ੍ਰਭ। ਪਿੰਡਾਂ 'ਚ ਆਪਾਂ ਇਦਾਂ ਜਦੋਂ ਆਪਣੇ ਬੱਚੇ ਘਰ ਨਹੀਂ ਹੁੰਦੇ ਤੇ ਆਪਾਂ ਇਦਾਂ ਆਵਾਜ਼ਾਂ ਲਾਉਂਦੇ ਆ। ਹੁਣ ਪਤਾ ਨਹੀਂ ਕਿੱਧਰ ਗਿਆ ਭਰਾ ਮੁੰਡਾ ਮੇਰਾ। ਆ ਲੱਗੀ ਬਣਾਉਣ। ਹੁਣ ਬੋਲ, ਕਿੱਥੋਂ ਆਇਆ ਇੰਨਾ ਟਾਈਮ ਲਾ ਕੇ? ਇੱਧਰ ਵੇਖ, ਇੱਕ ਤੇ ਇਹਦੇ ਪਖੰਡ ਇਹ ਨਹੀਂ, ਮੈਂ ਨਹੀਂ ਉਹ ਪਿਆਰ ਇਹਦਾ ਹੀ ਨਹੀਂ ਹੁੰਦਾ, ਉੰਬੜ ਉੰਬੜ ਕੇ ਪੈਂਦਾ ਇਹਦਾ ਪਿਆਰ ਇਹਨੂੰ। ਲੈ ਲੈ, ਤੂੰ ਉਤਰਨਾ ਕਿ ਨਹੀਂ ਥੱਲੇ? ਸੁਣੋਈ, ਮੈਂ ਤੈਨੂੰ ਕੁਝ ਕਹਿ- ਲੈ ਲੈ ਲੈ, ਉੱਤੇ ਝਾੜ ਲਾ ਤੇ ਫੇਰ ਉਤਰੀ ਵਾਲ ਚੰਗੀ ਤਰ੍ਹਾਂ। ਆਂਦੀ ਤੂੰ ਵੀ ਚੱਲ ਮੇਰੇ ਨਾਲ, ਚੱਲ ਉੱਠੋ ਦੋਵੇਂ ਜਣੇ, ਚਲੋ ਉੱਠੋ। ਉਹ ਕਹਿੰਦੀ ਚੱਲ ਉੱਠ ਮੇਰੇ ਨਾਲ,
ਪੈ ਪੈ ਜਾ ਲੰਮੇ, ਤੂੰ ਵੀ ਪੈ ਜਾ।
ਐਵੇਂ ਪੈ ਜਾ ਲੰਮੇ।
ਪੈ ਗਈ ਨਹੀਂ।
ਇੱਧਰ ਆ, ਚਲੋ ਉੱਠ ਜੇ ਪ੍ਰਭ, ਉੱਠ ਮੇਰਾ ਪੁੱਤ, ਉਹ ਕੱਪੜੇ ਲਾ ਕੇ ਲਿਆ ਉੱਪਰੋਂ ਵੀ ਤੇ ਇੱਧਰੋਂ ਸਟੈਂਡ ਤੋਂ ਵੀ, ਤੇ ਚੱਲ ਆਪਾਂ ਅੰਦਰ ਚੱਲੀਏ।
ਪੈ ਜਾ। ਆਂਦੀ ਕੀ ਕਰ ਲੂੰਗੀ।
ਕਰ ਲੂੰਗੀ ਨੀ, ਖਲੋ ਜਾ ਇੱਕ ਮਿੰਟ, ਉੱਤਰ ਥੱਲੇ ਸੁਣਾਈ, ਉੱਤਰ ਥੱਲੇ, ਚੱਲ ਥੱਲੇ, ਚੱਲ ਥੱਲੇ, ਚੱਲ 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 ਥੱਲੇ ਚੱਲ।
ਆਈ ਆਈ ਮਾੜਿਆ ਈ। ਏਦਾਂ ਕਿੱਦਾਂ ਚੱਲ ਥੱਲੇ।
ਸੁਣਾਇਆ, ਉੱਠ ਪੁੱਤ, ਚੱਲੀਏ, ਚਲੋ ਚੱਲੀਏ, ਸੈਰ ਕਰਨ ਚੱਲੀਏ, ਚਲੋ ਚੱਲੀਏ, ਚਲੋ ਚੱਲੀਏ। ਵੇਖੋ ਵੇਖੋ, ਚਲੋ ਚੱਲੀਏ, ਚਲੋ ਉਤਰੋ, ਚਲੋ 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 ਚਲੋ, ਫੜੀ ਬਰਾਬਰ, ਚਲੋ ਚੱਲੀਏ, ਚਲੋ ਚੱਲੀਏ, ਚੱਲ ਚੱਲੀਏ। ਆਂਦੀ ਤੂੰ ਵੀ ਉੱਠ, ਆਂਦੀ ਤੂੰ ਵੀ ਉੱਠ, ਚਲੋ ਚਲੋ ਚੱਲੀਏ, ਚੱਲ ਉੱਠ ਉੱਠ, ਭੱਜ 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 ਭੱਜ, ਸੈਰ ਕਰਨ ਚੱਲੀਏ। ਹੁਣ ਵਾਹ ਦਿਨ ਹੋ ਗਿਆ ਆਪਾਂ ਨੂੰ ਸੈਰ ਕਰਨੀ ਨਾ ਗਿਆ। ਤੇ ਇਹਦਾ ਇਹਦਾ ਇਹ ਦੇਖੋ, ਇਹਨੂੰ ਅਜੇ ਵੀ ਯਾਦ ਆ ਵੀ ਜਾਂਦਾ ਉਧਰ ਹੀ, ਹਾਏ ਮੈਂ ਮਰ ਜਾ, ਕਿੱਦਾਂ ਖਿੱਚਣ ਦੇ ਵੀ ਚੱਲ ਚੱਲੀਏ। ਉਧਰ ਦੇਖੋ, ਚਲੋ ਚੱਲੀਏ, ਕਿੱਧਰ ਨੂੰ ਜਾਣਾ? ਚਲੋ ਚੱਲੀਏ।
ਨਹੀਂ, ਕਮ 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 ਕਮ। ਭੱਜਿਆ ਭੱਜਿਆ ਭੱਜਿਆ। ਮੈਂ ਨਹੀਂ ਜਾਣਾ।
ਨਹੀਂ, ਪ੍ਰਭ ਨੂੰ ਬੁਲਾ ਕੇ ਲਿਆ, ਪ੍ਰਭ ਨੂੰ, ਪ੍ਰਭ ਨੂੰ, ਪ੍ਰਭ ਨੂੰ। ਪ੍ਰਭ ਨੂੰ ਫੜ, ਫੜ ਇਹਨੂੰ, ਫੜ।
ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ।
ਹਾਏ, ਉਹਦੀ ਰੱਸੀ ਲੈ ਕੇ ਆਵੇਂ ਉਧਰ।
ਲੈ ਲੈ।
ਇਹ ਕਹਿੰਦੀ ਤੇਰੀ ਰੱਸੀ ਫੜ ਕੇ ਲਿਆ। ਨਹੀਂ, ਚਲੋ ਚੱਲੀਏ, ਚਲੋ ਚੱਲੀਏ, ਆ ਜਾਓ, ਆ ਜਾਓ, ਭਾਜੋ ਭਾਜੋ ਪ੍ਰਭ ਨੂੰ ਲਿਆ, ਪ੍ਰਭ ਨੂੰ, ਪ੍ਰਭ ਨੂੰ ਲਿਆ, ਨਹੀਂ ਪ੍ਰਭ ਨੂੰ ਆਏ ਮਾਰ।
ਮੈਂ ਨਹੀਂ ਜਾਣਾ।
ਮੱਛਰੀ ਬਈ ਮੱਛਰੀ।
ਮੈਂ ਨਹੀਂ ਜਾਣਾ।
ਕਿਤੇ ਨਹੀਂ ਜਾਣਾ ਹੀ ਨਹੀਂ, ਕਿਤੇ ਨਹੀਂ ਜਾਣਾ। ਤੇ ਆਪਾਂ ਨੂੰ ਆਪਾਂ ਸੈਰ ਕਰਨ ਜਾਂਦੇ ਹੁੰਦੇ ਹਾਂ ਨਾ, ਤੇ ਇਹਨੂੰ ਅਜੇ ਵੀ ਯਾਦ ਵੇਲੋ ਗਾਇਸ, ਵੇਲੋ ਕਿੰਨੀ ਹੋਣਾ ਇਹਦੀ ਯਾਦਦਾਸ਼ਤ ਤੇਜ਼ ਵੇਲੋ।
ਆਇਆ ਹੁਣ। ਆਇਆ ਇੱਧਰ।
ਤੇ ਇਹਨੂੰ ਅਸੀਂ ਸਾਨੂੰ ਮੈਨੂੰ ਲੱਗਦਾ ਵੀ ਜੋ ਸਰਦੀਆਂ ਸ਼ੁਰੂ ਹੋਈਆਂ ਆਪਾਂ ਗਏ ਹੀ ਨਹੀਂ ਹੈ ਨਾ ਪ੍ਰਭ ਕਰਨ ਸੈਰ।
ਹੂੰ।
ਤੇ ਪ੍ਰਭ ਰੋਟੀ ਕਦੋਂ ਖਾਣੀ ਆ?
ਹੱਥਾਂ ਨਾਲ।
ਹੈਂ?
ਸਾਗ ਹੈਗਾ ਨਾ?
ਸਾਗ ਹੈਗਾ, ਹਾਂ ਸਾਗ ਨਾ ਖਾਣੀ ਬਣਾਵਾਂ।
ਹੂੰ, ਬਸ ਦੇ ਦੋ।
ਤੇ ਚਲੋ ਗਾਇਸ, ਅੱਜ ਦੀ ਫਿਰ ਵੀਡੀਓ ਆਪਾਂ ਇੱਥੇ ਐਂਡ ਕਰਦੇ ਹਾਂ। ਕੱਲ ਨੂੰ ਸ਼ਾਇਦ ਹੋ ਸਕਦਾ ਆਪਾਂ ਕੱਲ ਹੋ ਨਹੀਂ ਸਕਦਾ, ਪੱਕਾ ਹੀ ਜਾਣਾ ਹੀ ਪੈਣਾ ਮੈਂ ਜਾਣਾ ਬਾਜ਼ਾਰ, ਕਿਉਂਕਿ ਮੈਂ ਲੈ ਕੇ ਆਉਣਾ ਸੂਟ, ਤੇ ਇਸ ਕਰਕੇ ਕੱਲ ਨੂੰ ਆਪਾਂ ਜਾਵਾਂਗੇ ਹੀ ਜਾਵਾਂਗੇ। ਤੇ ਉਸ ਦਿਨ ਆਪਾਂ ਗਏ ਹਾਂ, ਮੇਰਾ ਸੂਟ ਬਣਿਆ ਨਹੀਂ, ਜਿਹੜਾ ਲਿਆਂਦਾ ਸੀ ਉਹ ਉਹਦੇ ਤੇ ਵਰਕ ਨਹੀਂ ਹੋਇਆ। ਤੇ ਹੁਣ ਕੱਲ ਨੂੰ ਫਿਰ ਆਪਾਂ ਜਾਵਾਂਗੇ, ਆਪਣੇ ਸੂਟ ਦੀ ਸ਼ਾਪਿੰਗ ਕਰਕੇ ਆਵਾਂਗੇ ਤੇ ਫਿਰ ਤੁਹਾਨੂੰ ਦਿਖਾਵਾਂਗੇ ਕਿਹੜਾ ਸੂਟ ਲੈ ਕੇ ਆਏ। ਤੇ ਕਿਉਂਕਿ ਆਪਾਂ ਨੂੰ ਮੈਰਿਜ ਹੈਗੀ ਆ ਦੋ ਤੇ ਤਿੰਨ ਤਰੀਕ ਦੀ, ਤੇ ਸੰਡੇ ਤੇ ਮੰਡੇ, ਤੇ ਸੰਡੇ ਵੀ ਜਾਣਾ ਤੇ ਮੰਡੇ ਵੀ ਜਾਣਾ।
ਆਏ ਹਾਏ ਹਾਏ ਹਾਏ, ਫੜੀ ਇਹਨੂੰ, ਫੜੀ ਇਹਨੂੰ, ਫੜੀ ਇਹਨੂੰ।
ਤੇ ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓ ਨੂੰ ਕਰੋ ਲਾਈਕ, ਸ਼ੇਅਰ, ਕਮੈਂਟ ਕਰਕੇ ਵੀ ਆਪਣਾ ਰਿਵਿਊ ਜ਼ਰੂਰ ਦਿਓ। ਬਾਏ ਬਾਏ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਗੁੱਡ ਨਾਈਟ, ਜਿੰਦੇ ਰਹੇ ਤੇ ਮਿਲਾਂਗੇ ਸਵੇਰੇ ਫੇਰ। ਲੋ ਗਾਇਸ, ਅੱਜ ਨਾ ਮੈਂ ਵਲੌਗ ਦੀ ਐਂਡਿੰਗ ਤੇ ਕਰ ਦਿੱਤੀ ਸੀਗੀ, ਬਟ ਫੇਰ ਮੇਰੇ ਨਾਲ ਨਾ ਕੁਛ ਇਦਾਂ ਦਾ ਹੋਇਆ ਤੇ ਮੈਂ ਚਲੋ ਤੁਹਾਡੇ ਨਾਲ ਸ਼ੇਅਰ ਕਰਨਾ ਬਣਦਾ। ਅੱਜ ਦਿਨ ਦੀ ਸ਼ੁਰੂਆਤ ਵੀ ਮੇਰੀ ਸਵੇਰੇ ਸਵੇਰੇ ਮੈਂ ਜਦੋਂ ਉੱਠੀ ਤੇ ਮੈਂ ਡਿੱਗ ਗਈ, ਤੇ ਹੁਣ ਮੈਂ ਜਦੋਂ ਕਿਚਨ ਨੂੰ ਚੱਲੀ ਆ ਤੇ ਫਿਰ ਇੱਥੇ ਡਿੱਗ ਗਈ ਆ। ਤੇ ਅੱਜ ਦਿਨ ਦੀ ਮੇਰੀ ਸ਼ੁਰੂਆਤ ਹੀ ਪਤਾ ਨਹੀਂ ਕਿੱਦਾਂ ਦੀ ਹੋਈ, ਮੈਂ ਡਿੱਗੀ। ਹੁਣ ਮੇਰੇ ਗੋਡੇ ਫਿਰ ਜਿਹੜੇ ਗੋਡੇ ਤੇ ਮਤਲਬ ਕਿ ਮੈਂ ਤੁਰਦੀ ਹਾਂ ਨਾ, ਉਸੇ ਗੋਡੇ ਤੇ ਇੰਨੀ ਜ਼ਿਆਦਾ ਜ਼ੋਰ ਦੀ ਮੇਰੇ ਸੱਟ ਲੱਗੀ ਨਾ, ਵੱਜਾ ਥੱਲੇ ਜਾ ਕੇ, ਤੇ ਕੋਈ ਹਿਸਾਬ ਹੀ ਨਹੀਂ। ਪਤਾ ਨਹੀਂ ਕਈ ਵਾਰ ਹੋਊਗਾ ਕਿ ਪਤਾ ਨਹੀਂ ਰੱਬ ਨੇ ਮੇਰੇ ਕਰਮਾਂ 'ਚ ਇੱਦਾਂ ਕਿਉਂ ਲਿਖਿਆ। ਉਹੀ ਲੱਤ ਮੇਰੀ ਦਰਦ ਕਰਦੀ ਆ, ਉਹੀ ਗੋਡਾ ਜਦੋਂ ਇੱਦਾਂ ਮੈਂ ਡਿੱਗ ਜਾਂਦੀ ਨਾ, ਉਹੀ ਗੋਡਾ ਜਾ ਕੇ ਥੱਲੇ ਵੱਜਦਾ, ਤੇ ਫਿਰ ਮੈਨੂੰ ਹੋਊਗਾ ਕਿ ਜਿਹੜੀ ਇਹ ਥੋੜ੍ਹੀ ਬਹੁਤ ਚੱਲਦੀ ਹੈ ਕਿਤੇ ਇਹ ਫਿਰ ਮੇਰੀ ਮਤਲਬ ਕਿ ਮੈਨੂੰ ਫਿਰ ਕੋਈ ਜ਼ਿਆਦਾ ਸੱਟ ਨਾ ਲੱਗ ਜਾਏ। ਬੜਾ ਧਿਆਨ ਨਾਲ ਚੱਲਦੀ ਹਾਂ ਜੇ ਫਿਰ ਵੀ ਮੈਂ ਘਰ ਦੇ ਵਿੱਚ, ਬਟ ਪਤਾ ਨਹੀਂ ਕਦੋਂ ਕਿੱਥੇ ਕੀ ਹੋ ਜਾਣਾ ਹੁੰਦਾ, ਸਮਝ ਹੀ ਨਹੀਂ ਲੱਗਦੀ। ਅੱਜ ਦਿਨ ਹੀ ਮਾੜਾ ਨਿਕਲਿਆ, ਪਤਾ ਨਹੀਂ ਸਵੇਰੇ ਜਦੋਂ ਉੱਠਦੇ ਹਾਂ ਸਾਰੇ, ਮੈਂ ਉੱਠਦਿਆਂ ਸਾਰ ਜਦੋਂ ਇਸ ਅੰਦਰ ਨੂੰ ਚਲੋ ਮੈਂ ਦੁੱਧ ਲੈਣ ਚੱਲੀ ਹਾਂ ਨਾ, ਤੇ ਮੈਂ ਇੱਥੇ ਫਰਿੱਜ ਦੇ ਲਾਗੇ ਡਿੱਗ ਗਈ। ਤੇ ਹੁਣ ਮੈਂ ਜਦੋਂ ਫਿਰ ਸਵੇ ਸ਼ਾਮਾਂ ਪਈਆਂ ਤੇ ਮੈਂ ਕਿਹਾ ਚਲੋ ਰੋਟੀ ਬਣਾਉਣੀ ਆ, ਪ੍ਰਭ ਦੀ ਰੋਟੀ ਬਣਾਉਣੀ ਸੀ, ਤੇ ਅੰਦਰ ਨੂੰ ਆਉਣ ਲੱਗੀ ਤੇ ਇੱਥੇ ਆ ਕੇ ਡਿੱਗ ਗਈ। ਚਲੋ ਮੈਂ ਹੀ ਮੈਂ ਚਲੋ ਹੁਣ ਨਾ ਜਦੋਂ ਦਿਲ ਦੁਖੀ ਹੋਵੇ ਤੇ ਕਿਸੇ ਨਾਲ ਗੱਲਾਂ ਸਾਂਝੀਆਂ ਕਰੇ, ਦਿਲ ਦੀ ਗੱਲ ਕਰ ਲਈਏ ਨਾ, ਤੇ ਥੋੜ੍ਹਾ ਜਿਹਾ ਦਿਲ ਜਿਹੜਾ ਵਾ ਨਾ ਉਹਨੂੰ ਹੌਸਲਾ ਜਿਹਾ ਮਿਲ ਜਾਂਦਾ। ਚਲੋ ਅੱਜ ਦੀ ਵੀਡੀਓ ਨੂੰ ਆਪਾਂ ਇੱਥੇ ਕਰਦੇ ਹਾਂ ਐਂਡ, ਮਿਲਦੇ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।